ਲਓ ਵੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਟੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਇੱਥੇ ਮੰਗਲਵਾਰ ਦੀ ਬੱਕਰਾ ਮੰਡੀ ਲੱਗਿਆ ਕਰੂਗੀ ਪਿੰਡ ਹਰੀਕੇ ਕਲਾ। ਸੋ ਦੋਸਤੋ, ਜਿੰਨੇ ਵੀ ਮੇਰੇ ਵਪਾਰੀ ਵੀਰ ਆ ਤੇ ਬੱਕਰੀ ਪਾਲਕ ਵੀਰ ਅੱਜ ਇੱਥੇ ਪਹੁੰਚੇ ਆ, ਸਾਰਿਆਂ ਨੂੰ ਮੰਡੀ ਵਾਲਿਆਂ ਵੱਲੋਂ ਤੇ ਸਾਡੇ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਤੇ ਬਾਕੀ ਜਿੰਨੇ ਵੀ ਮੇਰੇ ਵਪਾਰੀ ਵੀਰ ਆਏ ਆ, ਸੂਝਵਾਨ ਆ ਸਾਰੇ, ਤੇ ਆਪਾਂ ਬਾਈ ਬੱਬੂ ਛੱਤਿਆਂ ਵਾਲਾ ਆਇਆ ਖੜਾ ਤੇ ਕ੍ਰਿਸ਼ਨ ਅੰਕਲ ਜੀ ਵੀ ਖੜੇ ਆ ਤੇ ਸਾਰੇ ਵਪਾਰੀ ਮਸ਼ਹੂਰ ਬੰਦੇ ਆ ਜਿਹੜੇ ਸਾਰੇ ਹੀ ਆਏ ਆ ਤਕਰੀਬਨ। ਤੇ ਆਪਾਂ ਬੱਬੂ ਹਰਾਂ ਤੋਂ ਪੁੱਛਦੇ ਆ, ਬਾਈ ਹਰਾਂ ਤੋਂ ਵੀ ਬਾਈ ਜੀ, ਇਹ ਮੰਡੀ ਬਦਲਣ ਦਾ ਕੀ ਕਾਰਨ ਬਣਿਆ?
ਬਾਈ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਮੰਡੀ ਦਾ ਐ ਕਾਰਨ ਸੀ ਭੋਮੇ, ਇੱਕ ਤੇ ਵੀਰਵਾਰ ਜਦੋਂ ਆਪਾਂ ਜਾਂਦੇ ਸੀ ਉਧਰ ਤੋੰਗ ਵਾਲੀ ਮੰਡੀ, ਉਹ ਵੱਡੀ ਮੰਡੀ ਹੈ, ਛੱਡੀ ਵੀ ਨਹੀਂ ਜਾਂਦੀ ਹੁਣ।
ਹਾਂਜੀ, ਸਹੀ ਆ।
ਉਧਰੋਂ ਬਾਕੀ ਮਾਲ ਜਦੋਂ ਉਧਰੋਂ ਆਉਂਦਾ ਸੀਗਾ, ਜਦੋਂ ਆਪਾਂ ਖਰੀਦਦੇ ਸੀ, ਮਾਲ ਥਕੇਵਾਂ ਵੀ ਮੰਨਦਾ ਸੀਗਾ।
ਠੀਕ ਆ ਬਾਈ।
ਬਾਕੀ ਆਪ ਹੀ ਥੱਕ ਜਾਂਦੇ ਆ।
ਠੀਕ ਆ ਜੀ।
ਹਾਂ, ਬਾਕੀ ਸਾਰਿਆਂ ਨੇ ਸੋਚ ਸਮਝ ਕੇ ਦੇਣਾ ਤਾਇਆ ਕ੍ਰਿਸ਼ਨ ਵੀ ਖੜਾ ਨਾਲ।
ਠੀਕ ਆ ਜੀ।
ਸਾਰਿਆਂ ਨੇ ਕਮੇ ਆਪਦੀ ਵੀ ਕਮੇਟੀ ਬਣਾ ਕੇ ਸਾਰਿਆਂ ਨੇ ਸੋਚ ਵਿਚਾਰ ਕੇ ਮੰਗਲਵਾਰ ਦੀ ਮੰਡੀ ਕਰਾਤੀ ਹੈ।
ਠੀਕ ਆ ਜੀ। ਤੇ ਕ੍ਰਿਸ਼ਨ ਅੰਕ- ਅੰਕਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ?
ਮੈਂ ਇਹੀ ਚਾਹੁੰਦਾ ਜੀ, ਉਦੋਂ ਉਧਰੋਂ ਸ਼ੁੱਕਰਵਾਰ ਜਦੋਂ ਅਸੀਂ ਆਉਂਦੇ ਨੇ ਪਹੁੰਚੀ ਜਾਣੀ ਸੱਤ ਵਜੇ ਇੱਥੇ।
ਠੀਕ ਆ।
ਮੰਗਲਵਾਰ ਕਰਾ ਗਿਆ ਸੀ ਮੰਡੀ ਮੈਂ ਸਾਰੀ ਰਜਾਮੰਦੀ ਨਾਲ, ਸਹਿਮਤੀ ਨਾਲ ਹੋ ਗਿਆ ਸੀ ਕੰਮ।
ਠੀਕ ਆ ਜੀ।
ਫਿਰ ਇਹ ਦੋ ਮਹੀਨੇ ਹੋ ਗਏ ਜੀ ਬੰਦ ਹੋ ਗਈ ਮੰਡੀ, ਇਹਨਾਂ ਨੇ ਉਹ ਸੁਖਣ ਵਾਲੇ ਮੁੰਡੇ ਨੂੰ ਦੇਤੀ।
ਠੀਕ ਆ ਜੀ।
ਮੰਗਲਵਾਰ ਉਧਰ ਕਰਤਾ।
ਮੰਗਲਵਾਰ ਉਧਰ ਕਰਤਾ ਸੀ।
ਹਾਂ, ਮੈਂ ਇਹਨਾਂ ਨੂੰ ਆਖਿਆ ਤੁਸੀਂ ਕੰਮ ਗਲਤ ਕਰਿਆ।
ਹਾਂਜੀ।
ਜਦੋਂ ਮੰਡੀ ਜੇ ਚੱਲਦੀ ਆ ਉਦੋਂ ਤੁਸੀਂ ਗਾਂਹ ਇੱਕ ਦੂਜੇ ਨੂੰ ਗਾਂਹ ਫੜਾ ਦਿੰਦੇ ਹੋ।
ਹਾਂ।
ਫਿਰ ਅਸੀਂ ਨਹੀਂ ਆਏ ਇੱਥੇ।
ਠੀਕ ਆ ਜੀ।
ਇਹ ਕੱਲ ਪਹੁੰਚੇ ਆਪਣੇ ਕੋਲੇ, ਆਂਦਾ ਯਾਰ ਤਾਇਆ ਕਿਵੇਂ ਮਰਜ਼ੀ ਕੰਮ ਚਲਾਓ ਤੁਸੀਂ। ਮੈਂ ਕਿਹਾ ਵੀ ਦਿਨ ਉਹ ਰੱਖ ਲਓ, ਅਸੀਂ ਜ਼ਰੂਰ ਪਹੁੰਚਾਂਗੇ।
ਠੀਕ ਆ। ਸਹੀ ਹੈ ਜੀ।
ਅੱਜ ਆ ਪਹਿਲਾ ਮੰਗਲਵਾਰ।
ਠੀਕ ਹੈ ਜੀ।
ਮੰਡੀ ਚੱਲੂਗੀ ਬਹੁਤ ਵਧੀਆ, ਮੰਡੀ 'ਚ ਨਹੀਂ ਕਮੀ ਰਹਿੰਦੀ, ਨਹੀਂ ਚੱਲਦੀ, ਮਾਲ ਵੀ ਆਊਗਾ, ਵਪਾਰੀ ਵੀ ਆਉਣਗੇ।
ਵਾਹ ਜੀ।
ਉਹ ਇਹਨਾਂ ਦੀ ਢੇਲਾ ਜੇ ਚਲਾਉਣਗੇ ਤੇ ਅਸੀਂ ਤੇ ਇਹਨਾਂ ਦੀ ਰਜਾਮੰਦੀ ਨਾਲ ਹੈਗੇ ਵੀ ਕੱਲ ਇਹ ਆਏ ਕਰਿਆ ਗੱਡੀ ਹੁਣ ਭਰ ਕੇ ਮਾਲ ਦੀ ਵੀ ਲਿਆਏ ਆ, ਖਰੀਦਿਆ ਵੀ ਹੈਗਾ।
ਸਹੀ ਹੈ ਜੀ। ਠੀਕ ਹੈ ਜੀ।
ਤੇ ਗਾਂ ਇਹ ਬਾਈ ਆਪਦੀ ਏਕਤਾ ਨਾਲ ਚਲਾ ਲੈਣ ਮੰਡੀ, ਅਸੀਂ ਇਹਨਾਂ ਦੇ ਸਹਿਮਤ ਹੈਗੇ।
ਠੀਕ ਹੈ ਜੀ।
ਮੰਡੀ 'ਚ ਕੋਈ ਕਮੀ ਨਹੀਂ, ਜੇ ਚਲਾਉਣਗੇ ਚੱਲਣੀ ਇਹਨਾਂ ਦੇ ਸਿਰ ਤੇ ਹੈ।
ਸਿਰ ਤੇ ਸਿਰ।
ਸਾਡਾ ਵਪਾਰੀਆਂ ਦਾ ਤੇ ਇਹ ਹੈ, ਅਸੀਂ ਜੇ ਆਖਣਗੇ ਤਾਂ ਅਸੀਂ ਮਾਲ ਹੀ ਲਿਆਵਾਂਗੇ ਤੇ ਖਰੀਦਦੇ ਵੀ ਆ ਬਾਈ।
ਸਹੀ ਗੱਲ ਹੈ,
ਹੁਣ ਅੱਠ ਨੌ ਨਗ ਵਿੱਚ ਲਏ ਆ।
ਠੀਕ ਹੈ ਜੀ।
ਲੈਣ ਵਾਸਤੇ ਆਏ ਸੀਗੇ ਤੇ ਵੇਚਣ ਵਾਸਤੇ ਵੀ ਆਏ ਆ।
ਤੇ ਬਾਈ ਜੱਗੀ ਵੀ ਖੜਾ। ਜੱਗੀ ਬਾਈ, ਕੀ ਕਹਿਣਾ ਚਾਹੋਗੇ ਤੁਸੀਂ ਵਪਾਰੀ ਵੀਰਾਂ ਨੂੰ?
ਬਾਈ, ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਮੈਂ ਕਹਿਣਾ ਚਾਹੁੰਦਾ ਵੀ ਚਲੋ ਸ਼ੁੱਕਰਵਾਰ ਦਾ ਦਿਨ ਸੀਗਾ, ਬਦਲਤਾ ਦਿਨ ਤੇ ਚੱਲ ਮੰਗਲਵਾਰ ਦਾ ਕਰਤਾ। ਸਾਰੇ ਵੀਰ ਆਉਣ ਮੰਡੀ 'ਚ, ਮਾਲ ਲਿਆਉਣ ਵੱਧ ਤੋਂ ਵੱਧ ਚੰਗਾ ਮਾਲ, ਵਪਾਰੀ ਆਉਣਗੇ ਜੀ, ਖਰੀਦਾਂਗੇ ਤੇ ਆਪਦਾ ਵੇਚ ਕਰ।
ਠੀਕ ਹੈ ਜੀ।
ਸਾਰਿਆਂ ਦਾ ਕੰਮ ਚੱਲੀ ਜੀ ਰਲ ਮਿਲ ਕੇ।
ਸਾਰਿਆਂ ਦਾ ਰਲ ਮਿਲ ਕੇ ਚੱਲੀ ਜਾਣਾ ਬਾਈ, ਮੰਡੀ ਵਾਲਿਆਂ ਦਾ
ਵੇਚਣ ਵਾਲੇ ਦਾ ਵੀ ਚੱਲਦਾ, ਮੰਡੀ ਵਾਲਿਆਂ ਦਾ ਵੀ ਚੱਲੇ, ਸਾਡਾ ਵੀ ਇਹਨਾਂ ਦੇ ਸਿਰ ਤੇ ਹੀ ਹੈ।
ਹਾਂ। ਹਾਂ, ਮਾਲ ਲਿਆਉਣਗੇ ਤੇ ਮਾਲ ਵੱਧ ਤੋਂ ਵੱਧ ਲਿਆਉਣ, ਉਨਾ ਹੀ ਵਿਕੂਗਾ ਬਾਈ।
ਸਹੀ ਹੈ ਜੀ, ਸਹੀ ਹੈ।
ਆਪਣਾ ਕਰਮ ਆ ਸੌਦੇ ਕਰਾਉਣੇ, ਸੌਦੇ ਕਰਾਵਾਂਗੇ ਜਿੰਨੀ ਸਾਡੀ ਵਾਹ ਪਈ।
ਚੰਗੇ ਸੌਦੇ ਹੋ ਗਏ ਅੱਜ ਫਿਰ?
ਹਾਂਜੀ, ਵਧੀਆ ਸੌਦੇ ਹੋਏ।
ਠੀਕ ਹੈ।
ਪਹਿਲੀ ਮੰਡੀ ਅੱਜ ਬਹੁਤ ਵਧੀਆ ਸੌਦੇ ਹੋਏ ਜੀ।
ਤੇ ਆਪਾਂ- ਮੰਡੀ ਵਾਲਿਆਂ ਨੂੰ ਪੁੱਛਦੇ ਆ, ਗੱਲਬਾਤ ਕਰਦੇ ਆ ਵੀ ਕੀ ਕਹਿਣਾ ਚਾਹੁੰਦੇ ਆ ਵਪਾਰੀ ਵੀਰ।
ਮੰਡੀ ਵਾਲਿਆਂ ਨੂੰ ਆਇਆ ਬਸ।
ਇਸ ਤੋਂ ਅੱਗੇ ਬਾਈ ਗੁਰਪ੍ਰੀਤ ਜੀ ਆ ਮੰਡੀ ਓਨਰ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਬਾਈ। ਬਾਈ ਪਹਿਲਾਂ ਤਾਂ ਸਾਡਾ ਜਿਹੜੇ ਅੰਕਲ ਵਰਗੇ ਜਾਂ ਸਾਰੇ ਬਾਈ ਇੱਥੇ ਆਏ, ਉਹਨਾਂ ਦਾ ਹੱਥ ਬੰਨ੍ਹ ਕੇ ਤਹਿ ਦਿਲੋਂ ਧੰਨਵਾਦ। ਫਿਰ ਬਾਕੀ ਇਹ ਹੈ ਮੰਡੀ ਦਾ ਕੰਮ ਸਾਰਿਆਂ ਦੀ ਸਹਿਮਤੀ ਨਾਲ ਮੰਡੀ ਚੱਲਣੀ ਬਾਈ, ਸਾਰੇ ਮੰਡੀ ਤੇ ਪਹੁੰਚੋ, ਸੋਹਣੇ ਸੌਦੇ ਹੋਣਗੇ। ਠੀਕ ਹੈ, ਜਿਵੇਂ ਤੁਸੀਂ ਸਾਡਾ ਸਾਥ ਦਿੰਦੇ ਆ, ਅਸੀਂ ਤੁਹਾਡੇ ਨਾਲ ਸਾਥ ਦੇਵਾਂਗੇ।
ਠੀਕ ਹੈ ਜੀ,
ਆਪਣਾ ਰਲ ਮਿਲ ਕੇ ਸਾਰਿਆਂ ਦਾ ਯਾਨੀ ਕਿ ਅ, ਰੁਜ਼ਗਾਰ ਚੱਲੇ।
ਚਲੋ
ਆਪਾਂ ਕਹਿੰਦੇ ਵੀ ਹਰੇਕ ਭਰਾ ਨੂੰ ਜਿਹੜਾ ਅੱਜ ਨਹੀਂ ਆਇਆ, ਵੀਡੀਓ ਸੁਣੀ ਵੀ ਜਾਂਦਾ ਹੈ, ਮੰਨ ਕੇ ਚੱਲ ਬੰਦੇ ਨੂੰ ਕਈ ਵਾਰ ਨਹੀਂ ਪਤਾ ਲੱਗਦਾ, ਅਗਲੀ ਵਾਰੀ ਮੰਡੀ ਤੇ ਪਹੁੰਚੋ ਤੇ ਮੰਡੀ ਦੀ ਰੌਣਕ ਨੂੰ ਵਧਾਓ।
ਠੀਕ ਹੈ ਜੀ, ਸਹੀ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੇ ਜਿੰਨੇ ਵੀ ਵਪਾਰੀ ਵੀਰ ਆਏ ਆ ਸਾਰਿਆਂ ਨੂੰ ਫੇਰ ਦੁਬਾਰਾ ਤੋਂ ਮੈਂ ਆਪਣੇ ਵੱਲੋਂ ਵੀ ਤੇ ਮੰਡੀ ਓਨਰਾਂ ਵੱਲੋਂ ਵੀ ਜੀ ਆਇਆਂ ਨੇ ਆ ਤੇ ਧੰਨਵਾਦ ਕਹਿੰਦੇ ਆ ਪਹੁੰਚਣ ਦੇ ਲਈ। ਤੇ ਅੱਗੇ ਤੋਂ ਮੇਰੇ ਬਾਈ ਜਰੂਰ ਖਿਆਲ ਕਰਿਆ ਕਰੋ, ਤੁਸੀਂ ਇਹ ਮੰਡੀ ਚਲਾਉਣੀ ਆ, ਤੁਹਾਡੇ ਨਾਲ ਆਇਆਂ ਨਾਲ ਚੱਲਣੀ ਆ ਮੰਡੀ, ਤੇ ਤੁਸੀਂ ਇੱਥੇ ਜਰੂਰ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।